ਹੈਂ?
ਗਾਂਧੀ ਦੇ ਕੈ ਨੰਬਰ ਦੀਆਂ ਐਨਕਾਂ ਲੱਗ ਰਹੀਆਂ?
ਗਾਂਧੀ ਦੇ ਵੀ ਐਨਕਾਂ ਲੱਗ ਰਹੀਆਂ ਨੇ।
14।
ਆਏ ਮਸਲਾ ਤਾਂ ਪ੍ਰਿੰਸੀ।
ਗਾਂਧੀ ਦੇ ਮਤਲਬ ਮੋਦੀ ਦੇ ਲੱਗ ਰਹੀਆਂ ਨੇ।
ਥੋੜ੍ਹਾ ਜਿਹਾ ਠੀਕ ਹੋ ਕੇ ਇੰਨੀ ਖੁਸ਼ੀ ਚੜ੍ਹ ਲਈ ਹਨਾ।
ਹੋਰ।
ਜ਼ਿਆਦਾ ਖੁਸ਼ੀ ਅੰਡਰ ਫੀਲ ਕਰ ਲਈ ਦੀਦੀ।
ਜ਼ਿਆਦਾ ਖੁਸ਼ੀ, ਸਹੀ ਗੱਲ ਹੈ, ਉਹ ਵੀ ਰਿਐਕਸ਼ਨ ਕਰ ਗਈ।
ਹੋਰ ਕਮਜ਼ੋਰ ਬੰਦੇ ਦੇ ਨਾ ਖੁਸ਼ੀ ਝੱਲੀ ਜਾਂਦੀ ਹੈ, ਨਾ ਗੱਲ ਝੱਲੀ ਜਾਂਦੀ।
ਹਨਾ ਪ੍ਰਿੰਸੀ, ਜ਼ਿਆਦਾ ਖੁਸ਼ੀ ਵੀ ਐਕਸ਼ਨ ਕਰਦੀ ਹੈ।
ਹੋਰ ਦੀਦੀ।
ਉਹਦੇ ਨਾਲ ਦੁਬਾਰਾ ਸੋਜਾ ਚੜ੍ਹ ਗਿਆ ਦਿਮਾਗ ਨੂੰ। ਹਾਏ, ਕੱਲ੍ਹ ਤਾਂ ਜਮੀ ਐਂ ਲੱਗ ਰਿਹਾ ਸੀ ਵੀ ਜਮਾਂ ਸੈੱਟ ਆ।
ਅੱਜ ਕੀ ਹੋ ਗਿਆ ਫਿਰ ਦੀਦੀ?
ਤੂੰ ਥੋੜ੍ਹਾ ਜਿਹਾ ਲੇਟ ਹੋ ਗਿਆ, ਬਸ ਇੰਨੇ 'ਚ ਹੀ ਹੋ ਗਈ।
ਅੱਜ ਤਾਂ ਫੇਰ ਪ੍ਰਿੰਸੀ ਦੁਬਾਰਾ ਆਏ ਜੀ ਕੱਚਾ ਬਹੁਤ ਜ਼ਿਆਦਾ। ਅੱਜ ਫੇਰ ਐਂ ਲੱਗ ਰਿਹਾ ਵੀ ਬਸ ਸਾਹ ਤਾਂ ਨਿਕਲੇ।
ਤੁਹਾਡੀ ਆਵਾਜ਼ ਬੜੀ ਨਿਕਲ ਰਹੀ ਦੀਦੀ, ਸਾਹ ਤਾਂ ਛੱਡੋ, ਆਵਾਜ਼ ਤਾਂ ਕੱਢੋ ਪਹਿਲਾਂ।
ਆਵਾਜ਼ ਤਾਂ ਕੱਢ ਲੈ ਪਹਿਲਾਂ, ਸਾਹ ਤਾਂ ਫੇਰ ਹੀ ਨਿਕਲ।
ਹੋਰ ਦੀਦੀ, ਤੁਹਾਡੀ ਆਵਾਜ਼ ਬੜੀ ਘੱਟ ਆ ਰਹੀ ਹੈ।
ਆਵਾਜ਼ ਹੀ ਘੱਟ ਆਉਂਦੀ ਜਦੋਂ, ਸਾਹ ਕਿਵੇਂ ਨਿਕਲ ਜਾਣਗੇ?
ਜਦੋਂ ਆਵਾਜ਼ ਨਹੀਂ ਨਿਕਲਦੀ, ਸਾਹ ਕਿਵੇਂ ਨਿਕਲ ਜਾਣਗੇ?
ਹੋਰ।
ਗੱਲ ਪ੍ਰਿੰਸੀ ਤੇ ਸਹੀ ਹੈ।
16 ਆਨੇ।
16 ਆਨੇ। ਇੱਧਰ ਮੇਰੀ ਮਾਂ ਹੀ ਦੇਖੀ ਜਾਂਦੀ ਆ ਗਾਂਧੀ ਤੇ, ਕਹਿੰਦੀ ਐਨਕਾਂ ਕੈ ਨੰਬਰ ਲੱਗ ਰਹੀਆਂ ਨੇ। ਉਹ ਪ੍ਰਿੰਸੀ ਬੈਠਾ ਆਪਣੀ ਨਵੀਂ ਗੱਡੀ ਤੇ। ਪ੍ਰਿੰਸੀ ਦਾ ਡੈਡੀ ਇਹਨੂੰ ਦਵਾਉਣ ਜਾਊ ਪਤੰਗ। ਕਿੰਨੇ ਪਤੰਗ ਲਿਆਏਗਾ?
ਕੀ ਪਤਾ ਕਿੰਨੇ ਦਵਾਊਗਾ ਦੀਦੀ।
ਹੈਂ?
ਕੀ ਪਤਾ ਕਿੰਨੇ ਦਵਾਊਗਾ।
ਤੇਰੀ ਕਿੰਨੇ ਲੈਣ ਦੀ?
ਤੇਰੀ ਕਿੰਨੇ ਲੈਣ ਦੀ ਸਲਾਹ ਏ?
ਪੇਟੀ।
ਹਾਂ, ਪੇਟੀ।
ਵੰਡੇਗਾ? ਵੰਡਾਵੇਂਗਾ ਇੰਨੇ?
ਉਹ 20 ਤਾਂ ਪਤੰਗ ਹੁੰਦੇ ਨੇ ਬੇਬੇ ਉਹਦੇ ਚ।
ਅੱਛਾ।
ਪੇਟੀ 'ਚ 20 ਪਤੰਗ ਹੁੰਦੇ ਨੇ ਬਸ?
20, 30, 450 ਦੀ ਪੇਟੀ ਆ ਜਾਂਦੀ ਹੈ ਦੀਦੀ।
ਆਹ, 450 ਕਮਾ ਕੇ ਤਾਂ ਦੇਖ, ਫੇਰ ਪਤਾ ਲੱਗੂ ਸੜਿਆ ਹੋਇਆ।
450 ਦੀ ਆ ਜਾਂਦੀ ਹੈ। ਲੈ ਫੜ, 150 ਰੁਪਏ ਤੈਨੂੰ ਮੈਂ ਦਿੰਨੀ ਆ, ਕੁਛ ਤਾਂ ਡੈਡੀ ਤੋਂ ਲੈ ਲਈ, ਲੈ। ਲੈ ਫੜ।
ਚੱਕ।
ਪਤੰਗ ਲਿਆਈ।
ਰੱਖ ਲੈ।
ਲੈ, ਕੀ ਯਾਦ ਕਰੇਗਾ?
ਡਿੱਗ ਜਾਣਗੇ ਬਾਬਾ।
ਇਹ ਤੂੰ ਕੀ ਯਾਦ ਕਰੇਗਾ?
ਲਿਆਈ ਪਤੰਗ ਲੈ। ਜੇ ਹੋਰ ਨਹੀਂ ਡੋਰ ਤਾਂ ਆ ਜੂਗੀ।
ਗਾਲਾਂ ਦਊਗੀ।
ਤੇਰੀ ਮੰਮੀ ਤਾਂ ਦੇਣਾ ਕੁਛ, ਗਾਲਾਂ ਦੇਊਗੀ। ਲੈ।
ਮੇਰਾ ਡੈਡੀ ਵੀ ਗਾਲਾਂ ਦਊਗਾ ਫਿਰ ਬਾਬਾ।
ਤੇ ਡੈਡੀ ਨੂੰ ਤਾਂ ਪਤਾ ਹੀ ਨਹੀਂ ਆਪਣੇ ਮਸਲੇ ਦਾ, ਉਹਨੂੰ ਤਾਂ ਪਤਾ ਹੀ ਨਹੀਂ ਹੈਗਾ। ਲੈ ਫੜ।
ਆਪਣੇ ਮਸਲੇ ਦਾ ਉਹਨੂੰ ਤਾਂ ਪਤਾ ਹੀ ਨਹੀਂ। ਹੁਣ ਤਾਂ ਪ੍ਰਿੰਸੀ ਪਤਾ ਹੀ ਨਹੀਂ ਹੈਗਾ।
ਦੇਖਣਗੇ ਬੇਬੇ।
ਨਹੀਂ ਦੇਖਦੇ, ਕਿਹੜਾ ਵੀਡੀਓ ਦੇਖਦੇ?
ਸਾਰੀਆਂ ਦੇਖਦੀਆਂ ਨੇ।
ਮੈਨੂੰ ਤਾਂ ਨਹੀਂ ਲੱਗਦਾ।
ਮੈਂ ਆ ਪਾਰਟ ਕੱਟ ਦੂੰਗੀ।
ਕੱਟ ਦੋਗੇ ਦੀਦੀ?
ਲੈ ਕੱਟ ਦਾਂਗੇ, ਚੱਲ ਕੋਈ ਨਾ, ਲੈ ਫੜ।
ਨਾ, ਮੇਰੇ ਡੈਡੀ ਨੂੰ ਫੜਾ।
ਵੇ ਜਵਾਕ ਤਾਂ ਭੱਜ ਕੇ ਫੜ ਲੈਂਦੇ ਨੇ ਵੇ।
ਮੈਂ ਜਵਾਕਾਂ ਵਰਗਾ ਨਹੀਂ।
ਹਾਂ।
ਮੈਂ ਵੱਡਿਆਂ ਵਰਗਾ। ਬੇਬੇ, ਆ ਕੀ ਲੱਗ ਰਿਹਾ?
ਕਿੱਥੇ?
ਅਮਰੂਦ ਆ।
ਅਮਰੂਦ ਨਹੀਂ ਹੈਗੇ, ਟਮਾਟਰ ਨੇ।
ਮੈਨੂੰ ਅਮਰੂਦ ਲੱਗਿਆ। ਦੀਦੀ, ਨਾੜਾਂ ਦਾ ਜ਼ੋਰ ਲੱਗਦਾ। ਦੀਦੀ, ਕੀ ਖਾ ਰਹੇ ਹੋ?
ਦੱਸਦੀ ਆ, ਆਹ ਦੇ ਨੇੜੇ ਕਰ। ਆਹ ਹੈਗੇ ਸੌਂਫ ਤੇ ਪਤਾਸਾ। ਪਤਾਸੇ ਦੇ ਵਿੱਚ ਥੋੜ੍ਹਾ ਮਿੱਠਾ ਸੋਡਾ ਹੁੰਦਾ ਨਾ, ਤਾਂ ਕਰਕੇ ਪਤਾਸਾ ਤੇ ਸੌਂਫ ਮਿਕਸ ਕਰਕੇ ਖਾਣ ਦੇ ਨਾਲ ਤੇਜ਼ਾਬ ਹੈ ਜਿਹੜਾ, ਉਹ ਤੇਜ਼ਾਬ ਘੱਟ ਜਾਂਦਾ ਗਾ। ਮੇਰੇ ਮੇਨ ਦਿੱਕਤ ਪਤਾ ਕੀ ਹੋ ਰਹੀ ਆ? ਕੁਛ ਵੀ ਖਾ ਰਹੀ ਹਾਂ, ਜੀ ਕੱਚਾ ਹੋਈ ਜਾਂਦਾ। ਉਸ ਦੇ ਨਾਲ ਨਾਲ ਮੇਰੇ ਕੁਛ ਵੀ ਖਾ ਕੇ ਨਾ ਆਹ ਚੀਜ਼ਾਂ ਦਰਦ ਕਰਦੀਆਂ ਨੇ, ਮਤਲਬ ਰੋਟੀ ਵੀ ਨਹੀਂ ਖਾਈ ਜਾਂਦੀ ਹੈਗੀ। ਔਰ ਵੀ ਜਿਵੇਂ ਆਹ ਸੌਂਫ ਚੱਬਣੀ ਆ, ਬਹੁਤ ਔਖੀ ਲੱਗਦੀ ਹੈ। ਇੰਨੀਆਂ ਜ਼ਿਆਦਾ ਮੇਰੀਆਂ ਆਹ ਚੀਜ਼ ਤੋਂ ਇੱਥੋਂ ਪੁੜਪੜੀਆਂ ਦਰਦ ਕਰਦੀਆਂ ਨੇ। ਜਦੋਂ ਤੋਂ ਬਿਮਾਰ ਹੋਈ ਹਾਂ, ਸਾਰਾ ਕੁਛ ਉਲਟ ਪੁਲਟ ਜਿਹਾ ਹੋ ਰਿਹਾ। ਹੁਣ ਤਾਂ ਮੈਨੂੰ ਆਪਣੀਆਂ ਪਿਛਲੀਆਂ ਵੀਡੀਓ ਦੇਖ ਕੇ ਆਪੇ ਹੈਰਾਨਗੀ 'ਚ ਹੋਈ ਜਾਂਦੀ ਹੈ ਵੀ ਮੈਂ ਤਿਆਰ ਬਿਆਰ ਹੋ ਕੇ ਮੈਂ ਬੈਠਦੀ ਹੁੰਦੀ ਸੀ। ਹਾਏ ਹਾਏ, ਹੁਣ ਤਾਂ ਮੈਂ ਸੋਚਦੀ ਹਾਂ ਉਹ ਟਾਈਮ ਜਿਹਾ ਕਦੋਂ ਆਊਗਾ। ਇੰਨਾ ਸਿਰ ਜਿਹੇ ਤੇ ਭਾਰ ਬਣਿਆ ਪਿਆ ਹੈਗਾ, ਐਂ ਲੱਗ ਰਿਹਾ ਗਾ 4 ਦਿਨ ਹੋਰ ਤਬੀਅਤ ਖਰਾਬ, ਹੋਰ ਤਬੀਅਤ ਖਰਾਬ। ਕੱਲ੍ਹ ਇੰਨੀ ਖੁਸ਼ੀ ਹੋਈ ਸੀ ਵੀ ਅੱਜ ਠੀਕ ਆ, ਬਟ ਅੱਜ ਫੇਰ ਦੁਬਾਰਾ ਉਹੀ ਚੀਜ਼ ਹੋਣ ਲੱਗ ਗਈ, ਉਸ ਤੋਂ ਵੀ ਕਿਤੇ ਜ਼ਿਆਦਾ ਹੀ ਵੱਧ ਰਹੀ ਹੈ ਦਿੱਕਤ। ਕੀ ਹੈ?
ਚਾਹ ਹੈ ਥੋੜ੍ਹੀ ਕੁ ਪੀਣੀ ਹੈ?
ਚਾਹ?
ਸੌਂਫ ਵਾਲੀ ਹੈ, ਪੀ ਲੈ।
ਵੀ ਨਹੀਂ ਪੀਤੀ ਹੈ।
ਸੌਂਫ ਹੀ ਖਾ ਲੈ।
ਉਹੀ ਤਾਂ ਦੱਸੀ ਜਾਂਦੀ ਹਾਂ, ਚੱਬ ਕੇ ਆਹ ਚੀਜ਼ ਸੈੱਟ ਨਹੀਂ ਹੁੰਦੀ ਹੈਗੀ, ਇੰਨੀ ਜ਼ਿਆਦਾ ਦਰਦ ਕਰਦੀ ਹੈ। ਪ੍ਰਿੰਸ, ਕੱਲ੍ਹ ਨੂੰ ਸਾਰਾ ਦਿਨ ਪਤੰਗ ਚਾੜੇਗਾ?
ਫੁੱਲ ਦੀਦੀ, ਕੀ ਪਤਾ ਆ ਵੀ ਜਾਵਾਂ।
ਕੱਲ੍ਹ ਨੂੰ ਕੀ ਛੁੱਟੀ ਹੈ?
ਮਾਰੂੰਗਾ।
ਛੁੱਟੀ ਹੈ? ਅੱਛਾ, ਛੁੱਟੀ ਮਾਰੇਗਾ। ਕਿਉਂ ਵੇ?
ਪਤੰਗ ਚੜ੍ਹਨਾ, ਉਹ ਕੋਈ ਨਹੀਂ ਆਉਂਦਾ ਬੇਬੇ।
ਅੱਛਾ।
ਕੋਈ ਨਹੀਂ ਆਉਂਦਾ।
ਛੁੱਟੀ ਆਉਣੀ ਨਹੀਂ ਲੱਗੀ।
ਹਲੇ ਤਾਂ ਬਹੁਤ ਘੱਟ ਆਉਂਦੇ ਨੇ।
ਅੱਛਾ, ਚੱਲ ਕੋਈ ਨਾ।
ਪਸੰਦ
ਬਸੰਤ ਦੀ ਛੁੱਟੀ ਹੋਣੀ ਚਾਹੀਦੀ ਹੈਗੀ, ਕਿਉਂ ਨਹੀਂ?
ਫਿਰ ਹੁਣ ਜਦੋਂ ਪੇਟੀ ਲਿਆਊਗਾ ਪਤੰਗਾਂ ਦੀ, ਫਿਰ ਇੱਕ ਦਿਨ ਚ ਕਿਵੇਂ ਉਡਾਊਗਾ ਬਸੰਤ ਵਾਲੇ ਦਿਨ?
ਕਾਹਨੂੰ ਪੇਟੀ ਕਾਹਨੂੰ ਲੈ ਕੇ ਆਉਣਾ ਫੇਰ?
ਹਾਂ।
ਉਹ ਸਾਨੂੰ ਕਹਿ ਤਾਂ ਰਿਹਾ ਸੀ ਵੀ ਤੂੰ ਕਿੰਨੇ ਦੇ ਚਾਉਣਾ ਲੈਣ ਤਾਂ ਮੈਂ ਸੀ ਪੇਟੀ, ਮੈਂ ਕਿਹਾ।
ਇਹਦਾ ਡੈਡੀ ਇਹਨੂੰ ਹਿਸਾਬ ਨਾਲ ਹੀ ਦਵਾਊਗਾ, ਹਨਾ?
ਨਹੀਂ, ਉਨੀ ਛੁੱਟੀਆਂ ਵੱਧ ਮਾਰ ਲੂਗਾ ਇਹ।
ਸੱਟੀ ਸਾਟੇ ਨੂੰ ਮਾਰ ਦਿੰਦਾ ਡੈਡੀ।
ਪੜ੍ਹਾਈ ਜ਼ਰੂਰੀ ਹੈ ਪੁੱਤ।
ਹਾਂ, ਇਹ ਤਾਂ ਇੱਕ ਦਿਨ ਲਾ ਲਏ ਫਿਰ, ਸੱਚੀ ਗੱਲ ਹੈ, ਕੀ ਹੁੰਦਾ ਜਿਵੇਂ ਜਿਵੇਂ ਵੱਡੇ ਜਿਹੇ ਹੋਈ ਜਾਂਦੇ, ਐਵੇਂ ਜਿਹੇ ਲੱਗੀ ਜਾਂਦਾ ਵੀ ਕੀ ਕਰੀ ਜਾਂਦੇ ਨੇ ਅੱਜ ਜਵਾਕ ਜੇ, ਸਾਰਾ ਦਿਨ ਉਡਾਈ ਜਾਂਦੇ ਨੇ ਇੱਧਰੋਂ ਸਾਡੇ ਘਰ।
ਚਾਅ ਹੀ ਇੰਨਾ ਹੁੰਦਾ ਹੈ।
ਦੇਖ ਕੇ ਆਏਂ ਜੇ ਹੁੰਦਾ।
ਬਹੁਤ ਜ਼ਿਆਦਾ ਚਾਅ ਹੁੰਦਾ ਦੀਦੀ।
ਹਾਂ, ਚਾਅ ਹੁੰਦਾ। ਇਹ ਹੁਣ ਕਹਿੰਦੀ ਸੀ ਪਹਿਲਾਂ ਰੀਲ ਲੈ ਕੇ ਬੰਨ ਕੇ ਲਿਫਾਫਾ ਉਹ ਹੀ ਉਡਾਉਂਦੀ ਫਿਰੀ। ਕਿਹੜਾ ਕੋਠੇ ਕੁੱਠੇ ਤੇ ਚੜਿਆ ਜਾਂਦਾ ਸੀ, ਵਿਹੜੇ 'ਚ ਭੱਜੀ ਫਿਰੀ ਜਾਂਦੀ ਲਿਫਾਫਾ ਲੈ ਕੇ।
ਉਹ ਡੀਜੇ ਚਲਾ ਰੱਖੇ ਹੁੰਦੇ ਨੇ ਸਾਰਿਆਂ ਨੇ ਡੀਜੇ।
ਵਿਆਹ ਵੀ ਇੱਕ ਕਾਹਤੋਂ ਲਾ ਰੱਖੇ ਨੇ?
ਕੀ?
ਡੀਜੇ।
ਉਹ ਬਸੰਤ ਨੂੰ ਲਾਉਂਦੇ ਹੁੰਦੇ ਆ।
ਅੱਛਾ।
ਉਹ ਇੰਨੇ ਲਾਉਂਦੇ ਹੁੰਦੇ।
ਇਹ ਤਾਂ ਐਵੇਂ ਹੀ ਦੇਖਿਆ, ਇਹ ਤਾਂ ਹੁਣ ਚੱਲ ਗਿਆ ਤੁਹਾਡੇ ਵਾਲਾ ਰਿਵਾਜ ਪੇਟੀਆਂ ਪੁੱਟੀਆਂ ਦਬਾਉਣ ਦਾ, ਪੰਜ ਸੱਤ ਦਬਾਉਣ ਦਾ, ਵੀ 10 ਦਾ 20 ਦਾ ਪਤੰਗ। ਮੈਨੂੰ ਲੱਗਦਾ ਉਦੋਂ ਸਾਰਾ 5 ਰੁਪਈਆਂ ਦਾ ਪਤੰਗ ਸੀ।
ਹੁਣ ਵੀ ਆ ਦੀਦੀ
ਪੰਜ
ਦੋ ਦਾ ਵੀ ਦਿੰਦੇ ਸੀ, ਪੰਜ ਦਾ ਵੀ ਦਿੰਦੇ।
ਪੰਜ ਵਾਲਾ। ਹੁਣ ਵੀ ਆ।
ਨਾ ਨਾ, ਬਹੁਤ ਵਧੀਆ ਵੱਡੇ ਵੱਡੇ ਪਤੰਗ 5-5 ਰੁਪਏ ਦੇ ਆਉਂਦੇ ਸੀ। ਤਾਂ ਵੀ ਸਾਡੇ ਨਾ ਜਦੋਂ ਬਸੰਤ ਹੁੰਦੀ ਸੀ, ਸਾਰਿਆਂ ਨੂੰ ਇੰਨਾ ਚਾਅ ਹੁੰਦਾ ਸੀ, ਵੀਰੇ ਨੂੰ ਤਾਂ ਸਪੈਸ਼ਲੀ, ਛੋਟੇ ਨੂੰ ਉਹਦਾ ਬੜਾ ਚਾਅ ਸੀ।
ਉਹ ਫਿਰ ਲਵੇ।
ਪਹਿਲਾਂ ਹੀ ਕਈ ਦਿਨ ਪਹਿਲਾਂ ਹੀ ਤੀਲਾਂ ਲਾ ਲਾ ਕੇ, ਲਿਫਾਫੇ ਕੱਟ ਕੱਟ ਕੇ ਪਤੰਗ ਬਣਾਉਂਦੇ ਸੀ ਜਦੋਂ ਤੇਰੇ ਵਰਗੇ ਸੀ। ਉਹ ਤਾਂ 1 ਰੁਪਈਆ ਦਾ ਜੁੜਦਾ ਨਹੀਂ ਸੀ, ਪੰਜ ਦਾ ਪਤੰਗ ਕੌਣ ਐਂ ਲੱਗਦਾ ਸੀ ਭਈ ਪੰਜ ਦਾ ਨਹੀਂ 500 ਦਾ ਹੁੰਦਾ। ਹੁਣ ਤੁਹਾਨੂੰ 20 ਰੁਪਇਆਂ ਦਾ ਵੀ ਐਂ ਲੱਗਦਾ ਵੀ ਥੋੜ੍ਹਾ। ਹੁਣ ਤੁਹਾਨੂੰ ਐਂ ਲੱਗਦਾ ਵੀ ਜੇ 10 ਪਤੰਗ ਵੀ ਦਵਾਤੇ ਤਾਂ ਉਹ ਤਾਂ ਘੱਟ ਨੇ ਵੀ ਪੇਟੀ। ਪਹਿਲਾਂ ਕਿਹੜੀਆਂ ਪੇਟੀਆਂ ਪੁੱਟੀਆਂ, ਆਏ ਹੋਏ ਸਾਡੇ ਘਰ ਤਾਂ ਕੈਂਚੀ, ਲਿਫਾਫੇ, ਰੜਕੇ ਦੀਆਂ ਸੀਖਾਂ ਐ ਫਿਰਦੀਆਂ ਹੁੰਦੀਆਂ ਸੀ ਵੀ ਹਾਂ ਬਸੰਤ ਆਉਣੀ ਹੈਗੀ ਬਸ ਪਹਿਲਾਂ ਹੀ। ਸਾਰੇ ਜਵਾਕਾਂ ਨੂੰ ਸਾਡੇ ਵੱਲੋਂ ਹੈਪੀ ਬਸੰਤ। ਸਾਰੇ ਜਣੇ ਜਿੰਨੇ ਜਿੰਨੇ ਵੀ ਪਤੰਗ ਉਡਾਉਣੇ ਨੇ, ਪੂਰਾ ਆਪਣਾ ਕੇਅਰਫੁਲ ਹੋ ਕੇ ਉਡਾਇਓ, ਉੱਧਰ ਆਸੇ ਪਾਸੇ ਦਾ ਧਿਆਨ ਰੱਖ ਕੇ, ਕਿਉਂਕਿ ਇਸ ਤਰ੍ਹਾਂ ਦੀਆਂ ਡੋਰਾਂ ਆਉਂਦੀਆਂ ਨੇਗੀਆਂ ਜਿਹਦੇ ਨਾਲ ਪੰਛੀਆਂ ਦਾ ਬਹੁਤ ਨੁਕਸਾਨ ਹੁੰਦਾ, ਸੋ ਉਹ ਚੀਜ਼ਾਂ ਦਾ ਧਿਆਨ ਰੱਖਣਾ ਚਾਹੀਦਾ। ਬਾਕੀ ਬੱਚਿਆਂ ਨੂੰ ਆਸ ਪਾਸ ਦੇਖਣਾ ਚਾਹੀਦਾ ਵੀ ਮਤਲਬ
ਚਾਈਨਾ ਡੋਰ।
ਹਾਂ, ਨਮੇਰੇ ਨਮੂਰੇ।
ਇੱਧਰ ਉੱਧਰ ਟੱਪ ਜਾਂਦੇ ਨੇ, ਕੋਈ ਕਿਸੇ ਦਾ ਕੁਛ ਹੋ ਜਾਂਦਾ। ਇੱਕ ਵਾਰ ਇਹ ਗਏ ਸੀ ਛੋਟਾ ਵੀਰਾ ਪਤੰਗ ਉਡਾਉਣ, ਅਤੇ ਕੋਈ ਮੁੰਡਾ ਛੱਤ ਦੇ ਵਿੱਚ ਦੀ ਉਹ ਨਿਕਲ ਗਿਆ ਸੀ, ਛੱਤ ਦੇ ਵਿੱਚ ਦੀ। ਉਹਨੇ ਉਹ ਨਾ ਉਹਨਾਂ ਨੇ ਪਾ ਲਈ ਕੋਠੀ, ਉਹ ਨਾ ਪੁਰਾਣੇ ਘਰੇ ਪਤੰਗ ਉਡਾ ਰਿਹਾ ਸੀ ਆਪਦੀ ਛੱਤ 'ਤੇ। ਪੁਰਾਣੀ ਛੱਤ ਤਾਂ ਹੁਣ ਬੋਲਦੀ ਸੀ, ਉਹਦੇ ਵਿੱਚ ਦੀ ਲੰਘ ਗਿਆ ਸੀ ਅਤੇ ਬਾਂਹ ਟੁੱਟ ਗਈ ਸੀ ਉਹਦੀ ਹੱਡੀ।
ਤਾਂ ਕਰਕੇ ਇਹ ਠੀਕ ਹੈ, ਇੱਕ ਤਿਉਹਾਰ ਹੈ, ਉਡਾਓ, ਪਰ ਧਿਆਨ ਨਾਲ, ਐਵੇਂ ਵੀ ਨਹੀਂ ਵੀ ਊਈਂ ਕਮਲੇ ਹੋ ਜਾਓ, ਸਾਰਾ ਦਿਨ ਹੀ ਲੱਗੇ ਰਹੋ। ਆਦੇ ਪ੍ਰਿੰਸ, ਅੱਜ ਮੇਰੇ ਪੈਰ ਮੁੜ ਗਿਆ, Wheelchair 'ਚ ਫਸ ਗਿਆ ਪਤਾ ਨਹੀਂ ਕਿਵੇਂ। ਨਾਲ ਤਾਂ ਥੋੜ੍ਹੀ ਜਿਹੀ ਘਿਰਸ ਲੱਗੀ, ਨਾਲੇ ਐ ਪੂਰਾ ਗਿੱਟਾ ਮੁੜ ਗਿਆ, ਮਸਾਂ ਕੱਢਿਆ ਮੇਰੀ ਮੰਮੀ ਨੇ Wheelchair ਚੋਂ।
ਹੋਰ ਇਹ ਨਾ ਪੱਤਾ ਜਾਂ ਐ ਹੋਵੇ ਨਾ ਐ ਹੋਵੇ, ਐ ਵਿੱਚ ਅੜ ਗਿਆ ਪੈਰ।
ਵਿੱਚ ਅੜ ਗਿਆ ਪੈਰ, ਪਤਾ ਹੀ ਨਹੀਂ ਲੱਗਿਆ ਕਿਵੇਂ ਅੜ ਗਿਆ।
ਪੱਟਦਾ ਇਹ ਪ੍ਰਿੰਸੀ ਨੇ ਤਾਂ ਮਿੰਟ ਲਾਇਆ ਇਹ।
ਇਹਦੇ ਚ ਦਰਦ ਨਹੀਂ ਹੋ ਰਹੀ ਨਾ। ਜੀ ਬਸ ਆਏਂ ਹੈ।
ਡੂੰਘਾ ਤਾਂ ਖਾਸਾ ਵੱਜ ਗਿਆ ਤੀ ਆ ਤਾਂ।
ਹਾਂ, ਪਰ ਇਹ ਆਏਂ ਹੈ, ਆਹ ਚੀਜ਼ਾਂ ਬਾਅਦ ਚ ਦਰਦ ਕਰਨ ਲੱਗ ਜਾਂਦੀਆਂ ਨੇ। ਜਿਵੇਂ ਇਹ ਗੇੜਾ ਖਾ ਗਿਆ ਨਾ, ਹੁਣ ਨਹੀਂ ਇਹ ਕੋਈ
ਆਹ ਚੀਜ਼ ਤੇ ਜ਼ਿਆਦਾ ਹੋਊਗਾ ਦੀਦੀ।
ਹਾਂ।
ਕੱਲਾ ਲਵੇ ਲਵੇ ਵਾਲੀ ਤੇ।
ਚੱਪਲ ਪੈਰ ਦੇ ਨਾਲ ਨਹੀਂ ਲੱਗੀ ਹਨਾ? ਲੱਗਦੀ ਹੈ ਤੇ ਨਹੀਂ ਲੱਗਦੀ ਹੋਰ। ਹਾਏ, ਮੈਨੂੰ ਤਾਂ ਮੇਰੇ ਦੁਖਦੇ ਪੈਰ ਦਾ ਡਰ ਲੱਗਦਾ ਕਿਤੇ ਦਰਦ ਨਹੀਂ ਜੀ।
ਨਹੀਂ, ਫੜ ਰੱਖੇ ਨੇ। ਹਾਏ ਮਮਤਾ, ਹੁਣ ਆਇਆ ਉੱਠ ਕੇ ਦੇਖ ਲੈ, ਮਿੰਟ 'ਚ ਬੱਦਲ ਆ ਗਿਆ।
ਹਾਏ, ਬੱਦਲਬਾਈ ਹੋ ਰਹੀ ਹੈ।
ਹੋਰ, ਹੇ ਪਰਮਾਤਮਾ, ਹੇ ਭਗਵਾਨ, ਸਾਡੇ ਬੈੱਡ ਤੇ ਨਾ ਕੋਈ ਬੂੰਦ ਪਾ ਦੇ।
ਕਿਤੇ ਨਵੇਂ ਬੈੱਡ ਤੇ ਨਾ ਪੈ ਜਾਣ।
ਹੋਰ, ਪਹਿਲਾਂ ਵਾਲੇ ਬੈੱਡ ਤੋਂ ਹੀ ਹੂੰਝ ਹੂੰਝ, ਉਦੋਂ ਤਾਂ ਗਰਮੀ ਵੀ ਤੀ, ਹੁਣ ਤਾਂ ਠੰਡ ਵੀ ਹੈ।
ਨਹੀਂ, ਪ੍ਰਿੰਸ ਕਦੋਂ ਦੱਸਿਆ ਹੋਇਆ ਮੈਂ?
ਦੀਦੀ, ਕੱਲ੍ਹ ਨੂੰ ਦੱਸ ਰਖਿਆ, ਕੱਲ੍ਹ ਨੂੰ ਇਹ ਬਸੰਤ ਆ।
ਹਾਏ, ਮਨ ਕਰ ਇੱਕ ਦਿਨ ਪਹਿਲਾਂ ਹੀ ਆ ਜਾਂਦਾ ਆਪਣੇ
ਪਤੰਗਾਂ ਦੀ ਬੇਟੀ ਰਹਿ।
ਹੋਰ ਨਹੀਂ, ਘਰ ਦੇ ਸਕੂਲ ਭੇਜ ਦੇਣਗੇ।
ਹੋਰ।
ਮੈਂ ਕਹਿਣਾ ਕਿਹੜੀ ਧੁੱਪ ਕੱਢ ਲਿਓ।
ਆਈ ਨਹੀਂ ਪਤਾ ਅੱਜ ਰਾਤ ਨੂੰ ਹੀ ਆ ਜੇ।
ਅੱਜ ਰਾਤ ਆ ਜੇ ਪਰ।
ਕਹਿੰਦਾ ਅੱਜ ਰਾਤ ਨੂੰ, ਇਹ ਸਾਨੂੰ ਤਾਂ ਸਾਡੇ ਬੈੱਡ ਦੀ ਟੈਨਸ਼ਨ।
ਸਾਨੂੰ ਸਾਡੇ ਬੈੱਡ ਦੀ, ਮੇਰੀ ਨਵੀਂ ਰਜਾਈ ਦੀ ਟੈਨਸ਼ਨ।
ਮੇਰੀ ਕਾਲੀ ਜ਼ਬਾਨ ਆ ਦੀਦੀ, ਤੁਹਾਡੇ ਬੈੱਡ ਤੇ ਇੱਕ ਬੂੰਦ ਨਹੀਂ ਆਉਂਦੀ।
ਹੈ?
ਆ ਬਈ ਨਿੰਦਾ ਪਰਸੋਂ ਦਾ।
ਸ਼ੁਕਰ ਹੈ ਵੀ ਪੁੱਤ ਸਾਡੇ ਨਾ ਬੈੱਡ ਤੇ ਆਵੇ।
ਪਰਸੋਂ ਚੌਥ ਹੈ ਬਈ, ਮੈਂ ਪਾਣੀ ਪੀ ਆਇਆ ਮੈਡਮ ਤੋਂ ਹੱਸ ਕੇ। ਬਈ ਨਿੰਦਾ ਕਹਿੰਦਾ ਮੈਂ ਜਾ ਕੇ ਆਉਣਾ, ਮੈਂ ਕਿਹਾ ਮੈਡਮ ਨਹੀਂ ਭੇਜਦੀ ਓਏ।
ਅੱਛਾ।
ਤੇ ਬਈ ਮੈਂ ਤਿੰਨ ਵਾਰੀ ਆਖਿਆ ਉਹਨੂੰ, ਮੈਂ ਕਿਹਾ ਮੈਡਮ ਨਹੀਂ ਭੇਜਦੀ। ਕਹਿੰਦੀ ਤੂੰ ਪਾਸਤਾ ਦੇ, ਮੈਂ ਜਾ ਕੇ ਆਵਾਂ। ਤਦ ਮੈਡਮ ਨੂੰ ਥੱਲੇ ਗਿਆ, ਮੈਡਮ ਵੀ ਰੋਬ ਜਿਹੇ ਚ ਬੋਲੀ, ਵੇ ਬੈਠ ਜਾ ਵੇ, ਹਲੇ ਹੁਣ ਤਾਂ ਇੰਨੇ ਜਣੇ, ਹੁਣ ਤੁਸੀਂ ਬਾਰੀਆਂ ਬੰਨ੍ਹ ਲੈਂਦੇ ਹੋ, ਕਰ ਲੈਂਦੇ ਹੋ। ਇੰਨਾ ਕੁਛ ਬੋਲੀ ਮੈਡਮ।
ਚਲੋ ਠੀਕ ਹੈ, ਸਾਰਿਆਂ ਨੂੰ ਬਾਏ ਬਾਏ, thank you ਪਿਆਰ ਦੇਣ ਲਈ, ਸਪੋਰਟ ਕਰਨ ਲਈ ਸਾਰਿਆਂ ਦਾ ਦਿਲ ਤੋਂ ਜੀ thank you. Vlog ਨੂੰ ਸਟਾਰਟ ਤੋਂ ਲੈ ਕੇ ਲਾਸਟ ਤੱਕ ਦੇਖਿਆ ਕਰੋ ਤੇ ਜਿਹੜੇ ਜਿਹੜੇ ਚੈਨਲ ਤੇ ਨਵੇਂ ਆਉਂਦੇ, ਜਰੂਰ ਤੋਂ ਚੈਨਲ ਨੂੰ ਸਬਸਕ੍ਰਾਈਬ ਕਰਿਆ ਕਰੋ, ਕਿਉਂਕਿ ਆਹੀ ਤੁਹਾਡਾ ਸਾਥ ਸਪੋਰਟ ਹੈਗਾ ਜਿਹਦੇ ਨਾਲ ਥੋੜ੍ਹਾ ਜਿਹਾ ਵੀ ਮਤਲਬ ਐਵੇਂ ਹੋ ਸਕਦਾ ਵੀ ਆਪਾਂ ਇੰਨੀ ਕੁ ਇਨਕਮ ਦਾ ਕੋਈ ਸੋਰਸ ਬਣ ਜਾਵੇ ਜਿਹਦੇ ਨਾਲ ਰਲ ਕੇ ਆਪਾਂ ਆਪਣਾ ਟ੍ਰੀਟਮੈਂਟ ਕਰਾ ਸਕੀਏ। ਸੋ ਆਪਣਾ ਸਾਥ, ਪਿਆਰ ਤੇ ਦੁਆਵਾਂ ਬਣਾ ਕੇ ਰੱਖੋ। Thank you ਸਭ ਦਾ।